ਨੱਤ ਰੋਡ ਤੇ ਬਾਈ ਪੂਰਨ ਦੀ ਦੁਕਾਨ ਪੂਜਾ ਭੰਡਾਰ। ਇੱਧਰ ਹੈਗਾ ਖੰਡਾ ਚੌਂਕ, ਆਹ ਨੱਤ ਰੋਡ ਆ ਗਿਆ। ਆਹ ਤੁਹਾਨੂੰ ਬਾਈ ਪੂਰਨ ਨਾਲ ਮਿਲਾਉਣਾ, ਆਹ ਤੁਹਾਨੂੰ ਸਾਰਿਆਂ ਦੇ ਦਰਸ਼ਨ ਕਰਵਾਉਣਾ ਬਾਈ ਪੂਰਨ ਦੇ ਤੁਹਾਨੂੰ ਸਾਰਿਆਂ ਨੂੰ। ਉਹ ਦੇਖੋ, ਸਾਰੇ ਜਣੇ ਵਿਜ਼ਿਟ ਕਰਿਓ ਇੱਥੇ। ਆਹ ਦੇਖੋ, ਪਾਓ ਪੂਰਨ ਬਾਈ ਦੇ ਦਰਸ਼ਨ। ਆ ਗਏ Puran Yadav ਤੇ ਆ ਉਹਨਾਂ ਦੇ ਬੇਟਾ ਜੀ ਆ।
ਉਹ ਸਾਡਾ ਛੋਟੂ ਹੈ, ਇਹ ਛੋਟੂ ਹੈ ਸਾਡਾ,
ਇਹ ਆਪਣਾ ਨਿਹਾਲਾ ਜੀ ਹੈ ਜੀ।
ਇਹ ਛੋਟੂ ਹੈ ਸਾਡਾ।
ਆਜੋ ਉੱਪਰ ਚੱਲੀਏ ਬਾਈ।
ਜਾ ਜਾ
ਸਾਰੇ ਜਣੇ ਵਿਜ਼ਿਟ ਕਰਿਓ ਇੱਥੇ।
ਨਾਲੇ ਉਹਦੇ ਕੋਲ ਵੀ ਲਿਖਦੀ ਆ ਪਾਰਟੀ ਪੂਰਟੀਆਂ ਵਾਸਤੇ ਵਧੀਆ ਜਗ੍ਹਾ ਹੈ।
ਉੱਪਰ ਪਾਰਟੀ ਕਰਨ ਵਾਸਤੇ, ਜਿਵੇਂ ਆਪਾਂ ਛੋਟਾ ਮੋਟਾ ਪ੍ਰੋਗਰਾਮ ਕਰਨਾ ਹਨਾ, ਤੇ ਕਿਸੇ ਨੇ ਸ਼ਗਨ ਪਾਉਣਾ ਹਨਾ, ਬਹੁਤ ਵਧੀਆ ਚੀਜ਼ ਬਣਾ ਰੱਖੀ ਅੱਜ ਬਾਈ ਨੇ, ਤੁਹਾਨੂੰ ਦਿਖਾਵਾਂ। ਆਹ ਦੇਖੋ, ਇੱਥੇ ਵਧੀਆ ਅਰੇਂਜਮੈਂਟ ਆ, ਜ਼ਰੂਰ ਵਿਜ਼ਿਟ ਕਰਿਓ ਸਾਰੇ ਜਾਣੇ। ਜਿਵੇਂ ਆਪਾਂ ਛੋਟਾ ਜਿਹਾ ਕੋਈ ਫੰਕਸ਼ਨ ਕਰਨਾ, ਉਹਦੇ ਬਾਅਦ ਬਹੁਤ ਵਧੀਆ ਚੀਜ਼ ਆ, ਫੁੱਲ ਕੁਆਲਿਟੀ 'ਚ ਚੀਜ਼ ਮਿਲੂਗੀ। ਠੀਕ ਹੈ ਜੀ। ਇਹ ਆਪਣਾ ਛੋਟੂ ਰਾਮ ਆ ਗਿਆ, ਸਰਵਿਸ ਫੁੱਲ ਇਹ ਦਿੰਦੇ ਆ। ਤੁਹਾਨੂੰ ਅੱਜ ਮੈਂ Puran Yadav ਦੀ ਦੁਕਾਨ ਦਿਖਾ ਦਈਏ ਤੁਹਾਨੂੰ ਸਾਰੀ। ਆਹ ਦੇਖੋ, ਬਹੁਤ ਤਕੜਾ ਹਾਲ ਆ। ਛੋਟੇ ਮੋਟੇ ਫੰਕਸ਼ਨ ਕਰਨੇ ਹੋਣ ਜਦੋਂ ਵੀ ਵਿਜ਼ਿਟ ਕਰਿਓ। ਉੱਪਰ ਕੌਣ ਆ ਓਏ? ਉੱਪਰਲਾ ਵੀ ਦਿਖਾ ਕੇ ਆਉਣਾ ਆ, ਇੱਧਰਲਾ।
ऊपर तो गया किचन का उधर तो है नहीं, उधर है नहीं, सही है।
ਚੱਲ ਆ ਜਾ ਫਿਰ, ਆ ਭੱਜਿਆ। ਆ ਦੇਖੋ ਜੀ, ਫੁੱਲ ਕੁਆਲਿਟੀ ਹੈ ਇਹ। ਆਇਓ ਜਦੋਂ ਮਰਜ਼ੀ ਇੱਥੇ ਪ੍ਰੋਗਰਾਮ ਕਰਨਾ ਆਪਣੇ ਮੇਰੇ ਵਿਆਹ ਦਾ ਸਾਰਾ, ਇੱਥੇ ਹੀ ਪਾਵਾਂਗੇ ਤੁਹਾਨੂੰ ਸਾਰਿਆਂ ਨੂੰ।
ਸਾਰੀ ਚੀਜ਼, ਫੁੱਲ ਚੀਜ਼ ਅਸੀਂ ਇੱਥੋਂ ਕਰਨਾ ਵਿਆਹ ਦਾ ਪ੍ਰੋਗਰਾਮ। ਜਿਹੜੇ ਮੇਰੇ ਬੋਕਰਾ ਪਵਾਉਣ ਦੀਆਂ ਸਕੀਮਾਂ ਕਰੀ ਜਾਂਦੇ ਹੋ, ਦੇਖੋ।
ਲੱਕੀ ਬੜਾ ਕਰੀ ਜਾਂਦਾ ਹੈ ਬੋਕਰਾਂ ਪਾਉਣ ਦੀਆਂ। ਝਾੜੂ ਹੈ।
ਸਾਰੇ ਜਾਣੇ ਵਿਜ਼ਿਟ ਕਰਿਓ ਜਿੱਦੇ ਵੀ ਤਲਵੰਡੀ ਸਾਬੋ ਆਊਂ, ਤੁਹਾਨੂੰ ਦਿਖਾਉਣਾ ਗਾ।
ਬਾਹਰ ਦਾ ਦਿਖਾ ਦੇ ਇੱਕ ਵਾਰੀ ਉਹ ਨੱਤ ਰੋਡ ਦਾ।
ਦੁਕਾਨ ਚੋਂ ਨਿਕਲਣ ਸਾਰ ਇੱਧਰਲੇ ਪਾਸੇ ਬੱਸ ਸਟੈਂਡ ਰਹਿ ਜਾਂਦਾ, ਠੀਕ ਹੈ ਜੀ। ਤੇ ਆ ਜਾਂਦਾ ਇੱਧਰ ਨੱਤ ਰੋਡ। ਇੱਧਰ ਆਉਣੇ ਹੁੰਦੇ ਸਰਦਾਰ ਜੀ ਤੁਸੀਂ ਵੀ ਆਹ ਨੱਤ ਰੋਡ ਤੇ। ਬਸ ਇੱਥੇ ਨੇੜੇ ਹਸਪਤਾਲ ਦੇਖ ਲਓ, ਠੀਕ ਹੈ ਜੀ। ਸਿੱਧੂ ਹਸਪਤਾਲ ਕੋਲੇ ਆ ਨੇੜੇ, ਸਿੱਧੂ ਹਸਪਤਾਲ ਦੇ ਸਾਹਮਣੇ ਹੀ ਹੈਗਾ ਪੂਜਾ ਭੰਡਾਰ। ਇਹ ਆਪਣੀ ਬਾਈ ਦੀ ਸ਼ਾਪ ਆ, ਵੱਡੇ ਭਾਈ ਦੀ। ਇੱਥੇ ਬਿਜੀ ਹੁੰਦਾ, ਇੱਥੇ ਵੀ ਖੜ੍ਹ ਕੇ ਤੁਹਾਨੂੰ ਪਤਾ, ਤੇ ਜਦੋਂ ਬਿਜੀ ਹੁੰਦੇ ਇੱਥੇ ਬੈਠੇ ਬੈਠੇ ਸਪੋਰਟ ਕਰਦੇ ਹੁੰਦੇ ਹੈਗੇ, ਠੀਕ ਹੈ ਜੀ। ਇਹ ਆਪਣੇ Puran Yadav ਸਾਹਿਬ ਜੀ।